ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਖਰਕਾਰ ਸੱਚ ਸਾਹਮਣੇ ਆ ਗਿਆ ਕਿਸਾਨ ਆਗੂ ਜਗਜੀਤ ਸਿੰਘ dallewal ਨੂੰ ਲੈ ਕੇ। ਜੇ ਗੱਲ ਕਰੀਏ, ਅੱਜ ਇਕਿਆਨਵੇਂ ਦਿਨ ਦੇ ਵਿੱਚ ਪਹੁੰਚ ਚੁੱਕੇ ਨੇ ਜਗਜੀਤ ਸਿੰਘ dallewal ਮਰਨ ਵਰਤ ਉੱਤੇ ਬੈਠੇ ਹੋਏ ਨੂੰ। ਜਗਜੀਤ ਸਿੰਘ dallewal ਦੇ ਪਿੱਛੇ ਕਈ ਤਾਕਤਾਂ ਕੰਮ ਕਰ ਰਹੀਆਂ ਨੇ ਕਿ ਇਸ ਧਰਨੇ ਨੂੰ ਫੇਲ ਕੀਤਾ ਜਾਵੇ। ਜਗਜੀਤ ਸਿੰਘ dallewal ਜਾਣ ਅਤੇ ਪਹਿਚਾਣ ਦੇ ਮੁਹਤਾਜ ਨਹੀਂ। ਗੁਰਬਾਣੀ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਗਿਆਨ ਹੈ। ਉਹ ਗ੍ਰੰਥੀ ਸਾਹਿਬਾਨ ਵੀ ਰਹਿ ਚੁੱਕੇ ਨੇ। ਚੰਗੀ ਉਹਨਾਂ ਦੇ ਕੋਲ ਉਹਨਾਂ ਦੇ ਕੋਲ ਐਜੂਕੇਸ਼ਨ ਹੈ ਅਤੇ ਬੜਾ ਵੱਡਾ ਉਹਨਾਂ ਕੋਲ ਐਕਸਪੀਰੀਅੰਸ ਹੈ। ਲੇਕਿਨ ਕੀ ਜਗਜੀਤ ਸਿੰਘ dallewal ਅਤੇ ਭਾਰਤੀ ਜਨਤਾ ਪਾਰਟੀ ਦੀ ਮਿਲੀ ਭੁਗਤ ਦੇ ਵਿੱਚ ਇਹ ਧਰਨਾ ਹੋ ਰਿਹਾ ਹੈ? ਆਖਰਕਾਰ ਇਹ ਫੇਲ ਧਰਨਾ ਕਿਉਂ ਹੋ ਰਿਹਾ ਹੈ? ਗੱਲ ਕਰੀਏ ਬਾਕੀ ਕਿਸਾਨ ਜਥੇਬੰਦੀਆਂ ਦੀ, ਚਾਹੇ ਉਹ ਰਕੇਸ਼ ਟਿਕੈਤ ਹੋਵੇ, ਚਾਹੇ ਰੁਲਦੂ ਸਿੰਘ ਹੋਣ, ਚਾਹੇ ਗੁਰਨਾਮ ਸਿੰਘ ਚੜੂਨੀ ਹੋਵੇ, ਚਾਹੇ ਬਲਵੀਰ ਸਿੰਘ ਰਾਜੇਵਾਲ ਹੋਵੇ, ਚਾਹੇ ਜੋਗਿੰਦਰ ਸਿੰਘ ਉਗਰਾਹਾਂ ਹੋਣ, ਯਾਨੀ ਕਿ ਇਹਨਾਂ ਵੱਲੋਂ ਧਰਨੇ ਦੀ ਸਪੋਰਟ ਕਿਉਂ ਨਹੀਂ ਕੀਤੀ ਜਾ ਰਹੀ? ਕੀ ਜਗਜੀਤ ਸਿੰਘ dallewal ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਬੰਦੇ ਨੇ? ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਨੂੰ ਸ਼ਹਿ ਹੈ? ਆਖਰਕਾਰ ਜਦੋਂ ਸੱਦਾ ਦਿੱਤਾ ਗਿਆ ਸੀ ਜਗਜੀਤ ਸਿੰਘ dallewal, ਖਾਸ ਕਰਕੇ ਸਰਵਣ ਸਿੰਘ ਪੰਧੇਰ ਨੇ ਚਿੱਠੀ ਲਿਖੀ ਸੀ ਜਿੰਨੇ ਵੀ ਕਿਸਾਨ ਨੇ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ, ਜਿਹੜੇ ਮੇਨ ਮੇਨ ਨੇ, ਜਿਨ੍ਹਾਂ ਦੀ ਕੱਲ੍ਹ ਮਹਾਪੰਚਾਇਤ ਹੋਈ ਹੈ, ਲੇਕਿਨ ਉਸ ਚਿੱਠੀ ਉੱਤੇ ਸਾਈਨ ਕਿਉਂ ਨਹੀਂ ਕੀਤੇ ਗਏ ਜਗਜੀਤ ਸਿੰਘ dallewal ਵੱਲੋਂ? ਆਖਰਕਾਰ ਜਗਜੀਤ ਸਿੰਘ dallewal ਨੂੰ ਨਹੀਂ ਚਾਹੀਦਾ ਸੀ ਕਿ ਉਹਨਾਂ ਚਿੱਠੀਆਂ ਉੱਤੇ ਸਾਈਨ ਕਰਨੇ ਕਿ ਭਾਈ ਮੈਂ ਮਰਨ ਵਰਤ ਉੱਤੇ ਬੈਠਾ ਹੋਇਆ ਹਾਂ, ਤੁਸੀਂ ਵੀ ਮੇਰੀ ਆ ਕੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਜਿਹੜੀ ਹੈਲਪ ਕਰੋ, ਮੇਰੀ ਮਦਦ ਕਰੋ। ਆਖਰਕਾਰ ਜਗਜੀਤ ਸਿੰਘ dallewal ਨੇ ਇੱਕ ਵਾਰ ਕਿਸਾਨ ਅਤੇ ਕਿਸਾਨ ਆਗੂ ਨੂੰ ਨਹੀਂ ਕਿਹਾ ਕਿ ਮੇਰੇ ਹੱਕ ਵਿੱਚ ਆਓ। ਉਧਰ ਜਦੋਂ ਪੰਜਾਬ ਅਤੇ ਹਰਿਆਣਾ ਦੇ ਲੋਕਾਂ ਨੇ ਕਿਹਾ ਜਗਜੀਤ ਸਿੰਘ dallewal ਦੇ ਹੱਕ ਵਿੱਚ ਕਿ ਅਸੀਂ ਟਰੈਕਟਰ ਲੈ ਕੇ ਫਿਰ ਦੁਬਾਰਾ ਦਿੱਲੀ ਵੱਲ ਕੂਚ ਕਰਾਂਗੇ, ਉਧਰੋਂ ਸੈਂਟਰ ਸਰਕਾਰ ਨੇ ਕਿਹਾ ਵੀ ਤੁਹਾਨੂੰ ਟਰੈਕਟਰ ਅਸੀਂ ਨਹੀਂ ਆਉਣ ਦਿਆਂਗੇ, ਤੁਸੀਂ ਐਜ਼ ਏ ਪੈਦਲ, ਐਜ਼ ਏ ਗੱਡੀਆਂ ਤੇ ਤੁਸੀਂ ਆ ਸਕਦੇ ਹੋ। ਫਿਰ ਜਗਜੀਤ ਸਿੰਘ dallewal ਨੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਿਉਂ ਮੰਨ ਲਈ? ਆਖਰਕਾਰ ਵਾਰ-ਵਾਰ ਭਾਰਤੀ ਜਨਤਾ ਪਾਰਟੀ ਜਿਹੜੀਆਂ ਗੱਲਾਂ ਮਨਵਾਉਣਾ ਚਾਹੁੰਦੀ ਹੈ ਡਬਲਯੂ ਟੀ ਓ ਦੇ ਅੰਡਰ, ਉਹ ਕਿਉਂ ਮੰਨ ਰਹੀਆਂ ਨੇ? ਕਿਉਂ ਮੰਨ ਰਹੇ ਨੇ ਜਗਜੀਤ ਸਿੰਘ dallewal? ਇੱਕ ਪਾਸੇ ਜਗਜੀਤ ਸਿੰਘ dallewal ਕਹਿੰਦੇ ਨੇ ਕਿ ਮੈਂ ਹੱਕਾਂ ਦੀ ਲੜਾਈ, ਪੰਜਾਬ ਦੇ ਲੋਕਾਂ ਦੀ ਲੜਾਈ, ਪੂਰੇ ਭਾਰਤ ਦੀਆਂ ਫਸਲਾਂ, ਕਿਸਾਨਾਂ ਅਤੇ ਉਹਨਾਂ ਦੇ ਬੱਚਿਆਂ ਦੀ ਲੜਾਈ ਮੇਰੇ ਮੋਢਿਆਂ ਤੇ ਹੈ, ਲੜਾਂਗਾ, ਲੇਕਿਨ ਇੱਧਰ ਕੰਪਰੋਮਾਈਜ਼, ਸਮਝੌਤਾ ਕਿਉਂ ਨਹੀਂ ਹੋ ਰਿਹਾ? ਕੱਲ੍ਹ ਜਿਸ ਤਰ੍ਹਾਂ ਰਕੇਸ਼ ਟਿਕੈਤ ਨੇ ਕਿਹਾ ਕਿ ਜਗਜੀਤ ਸਿੰਘ dallewal ਦੇ ਪਿੱਛੇ ਮੋਦੀ ਦਾ ਹੱਥ ਹੈ, ਸਭ ਤੋਂ ਜ਼ਿਆਦਾ ਨੁਕਸਾਨ ਹੋਵੇਗਾ ਪੰਜਾਬ ਨੂੰ, ਉਸ ਤੋਂ ਬਾਅਦ ਨੁਕਸਾਨ ਹੋਵੇਗਾ Punjab ਦੇ ਸਿੱਖਾਂ ਨੂੰ, ਉਸ ਤੋਂ ਬਾਅਦ ਬਹੁਤ ਵੱਡਾ ਨੁਕਸਾਨ ਹੋਵੇਗਾ Punjab ਦੇ ਕਿਸਾਨਾਂ ਨੂੰ। ਕੀ ਬਾਕੀ ਭਾਰਤ ਦੇ ਕਿਸਾਨ ਨਹੀਂ? ਰਕੇਸ਼ ਟਿਕੈਤ ਕੀ ਆਰਐਸਐਸ ਦੇ ਬੰਦੇ ਨੇ? ਰਕੇਸ਼ ਟਿਕੈਤ ਕੀ ਇਹ ਜਿਹੜੇ ਬੀਜੇਪੀ ਦੇ ਬੰਦੇ ਨੇ? ਰਕੇਸ਼ ਟਿਕੈਤ ਆਖਰ ਵਾਰ-ਵਾਰ ਕੱਲ੍ਹ ਇਸ ਗੱਲ ਦਾ ਜ਼ਿਕਰ ਕਿਉਂ ਕਰਦੇ ਆਏ ਕਿ ਜਿਹੜੀਆਂ ਗੱਲਾਂ ਭਾਰਤੀ ਜਨਤਾ ਪਾਰਟੀ ਕਿਸਾਨ ਆਗੂਆਂ ਤੋਂ ਚਾਹੁੰਦੀ ਨੇ, ਉਹ ਤਾਂ ਪੂਰੀਆਂ ਹੋ ਰਹੀਆਂ ਨੇ, ਇਸ ਲਈ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ? ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ। ਜਗਜੀਤ ਸਿੰਘ dallewal ਦੀ ਅਸੀਂ ਰਿਸਪੈਕਟ ਕਰਦੇ ਹਾਂ, ਲੇਕਿਨ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਪੋਜ਼ਿਟਿਵ ਵਾਈਬਸ ਮਿਲ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਨੂੰ, ਇਸ ਕਰਕੇ ਉਹ ਇਸ ਨਜ਼ਰ ਨੂੰ, ਇਸ ਧਰਨੇ ਨੂੰ ਵਾਰ-ਵਾਰ ਨਜ਼ਰ ਅੰਦਾਜ਼ ਕਰ ਰਹੀ ਹੈ। ਜਿਸ ਤਰ੍ਹਾਂ ਰਕੇਸ਼ ਟਿਕੈਤ ਅਤੇ ਹੋਰ ਕਿਸਾਨ ਆਗੂ ਰੱਜ ਕੇ ਭੜਕੇ ਕਿਸਾਨ ਆਗੂ ਜਗਜੀਤ ਸਿੰਘ dallewal ਦੇ, ਉਹਦੀ ਹਮਾਇਤ ਕੀ ਕਰਨੀ ਸੀ, ਉਹਨਾਂ ਨੇ ਕਹਿ ਦਿੱਤਾ ਕਿ ਮੋਦੀ ਅਤੇ ਅਮਿਤ ਸ਼ਾਹ ਦਾ ਸ਼ਾਹ ਦੇ ਬੰਦੇ ਨੇ ਜਗਜੀਤ ਸਿੰਘ dallewal। ਕੀ ਜਗਜੀਤ ਸਿੰਘ dallewal ਸੱਚਮੁੱਚ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਮਰਨ ਵਰਤ ਉੱਤੇ ਬੈਠੇ ਹੋਏ ਨੇ? ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ, ਜਦੋਂ ਕਾਨਫਰੰਸ ਰਾਹੀਂ ਗੱਲਬਾਤ, ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਜਾਂ ਕਾਨਫਰੰਸ ਕਰਕੇ ਜਗਜੀਤ ਸਿੰਘ ਡੱਲੇ ਵੱਲੋਂ ਆਪਣੀ ਬਿਆਨਬਾਜ਼ੀ ਕੀਤੀ ਜਾਵੇਗੀ। ਯਾਨੀ ਕਿ ਇਸ ਧਰਨੇ ਦੇ ਜਿਹੜੇ ਪੋਜ਼ਿਟਿਵ ਸੰਕੇਤ ਨਹੀਂ ਆ ਰਹੇ, ਨਾ ਹੀ ਧਰਨੇ ਤੇ ਕੋਈ ਚਹਿਲ ਪਹਿਲ ਮੰਨੀ ਜਾ ਰਹੀ ਹੈ, ਲੋਕਾਂ ਨੇ ਵੀ ਵਾਪਸ ਮੁੜਨਾ ਸ਼ੁਰੂ ਕਰ ਦਿੱਤਾ ਹੈ। ਆਖਰਕਾਰ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀਆਂ ਅੰਦਰ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਉਹ ਕਾਮਯਾਬ ਵੀ ਹੁੰਦੇ ਨਜ਼ਰ ਆ ਰਹੇ ਨੇ। ਧੰਨਵਾਦ।